ਇਹ ਇੱਕ ਦੁਖਦਾਈ ਕਹਾਣੀ ਹੈ। ਸ਼ਾਮ ਸਿੰਘ ਨਾਮ ਦਾ ਇੱਕ ਗਰੀਬ ਵਿਅਕਤੀ ਆਪਣੀ ਪਤਨੀ ਆਸ਼ਾ ਰਾਣੀ ਦੇ ਇਲਾਜ ਲਈ ਸੰਘਰਸ਼ ਕਰ ਰਿਹਾ ਹੈ। ਆਸ਼ਾ ਰਾਣੀ ਲੰਬੇ ਸਮੇਂ ਤੋਂ ਬਿਮਾਰ ਹੈ ਅਤੇ ਉਸ ਦਾ ਇਲਾਜ ਕਰਵਾਉਣ ਲਈ ਸ਼ਾਮ ਸਿੰਘ ਕੋਲ ਪੈਸੇ ਨਹੀਂ ਹਨ। ਇਸ ਕਰਕੇ ਉਹ ਦਾਨੀ ਸੱਜਣਾ, ਐਨਜੀਓਜ਼ ਅਤੇ ਸਮਾਜ ਸੇਵੀ ਸੰਸਥਾਵਾਂ ਨੂੰ ਮਦਦ ਲਈ ਬੇਨਤੀ ਕਰ ਰਿਹਾ ਹੈ। ਇਹ ਪਰਿਵਾਰ Fazilka ਦੇ ਪਿੰਡ ਟਿੰਡਾਂਵਾਲੀ ਉਰਫ ਸ਼ਤੀਰਵਾਲਾ ਵਿੱਚ ਰਹਿੰਦਾ ਹੈ। ਉਹਨਾਂ ਦੇ ਘਰ ਵਿੱਚ ਖਾਣ ਲਈ ਕੁਝ ਵੀ ਨਹੀਂ ਹੈ ਅਤੇ ਆਸ਼ਾ ਰਾਣੀ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੀ ਹੈ। ਜੇਕਰ ਤੁਸੀਂ ਇਸ ਪਰਿਵਾਰ ਦੀ ਮਦਦ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਉਹਨਾਂ ਦੇ ਮੋਬਾਈਲ ਨੰਬਰ ਤੇ ਸੰਪਰਕ ਕਰ ਸਕਦੇ ਹੋ, ਜੋ ਕਿ ਸਕਰੀਨ ਤੇ ਚੱਲ ਰਿਹਾ ਹੈ। ਤੁਸੀਂ ਉਹਨਾਂ ਦੇ ਘਰ ਜਾ ਕੇ ਵੀ ਉਹਨਾਂ ਦੀ ਮਦਦ ਕਰ ਸਕਦੇ ਹੋ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਜੀ। ਪਿੰਡ ਮੇਰਾ ਸ਼ਤੀਰ ਵਾਲਾ ਹੈ, ਨਾਮ ਮੇਰਾ ਸ਼ਾਮ ਸਿੰਘ ਹੈ, ਸਨੋਫ ਜੰਗੀਰ ਸਿੰਘ ਹੈ। ਆਸ਼ਾ ਬਾਈ ਘਰ ਦੀ ਦਾ ਨਾਮ ਹੈ ਜੀ। ਇਹ ਆਸ਼ਾ ਬਾਈ ਨੂੰ ਅੱਜ 6 ਸਾਲ ਹੋ ਗਏ ਮੰਜੇ 'ਤੇ ਪਈ ਨੂੰ। ਇਹਦੇ ਕੋਲ ਨਾ ਤੁਰਿਆ ਜਾਂਦਾ, ਨਾ ਬੈਠਾ ਜਾਂਦਾ ਤੇ ਬੜੀ ਇਹਦੀ ਹਾਲਾਤ ਮਾੜੀ ਹੈ। ਅੱਖਾਂ ਤੋਂ ਨਹੀਂ ਦੀਸਦਾ, ਗੁਰਦੇ ਇਹਦੇ ਖਰਾਬ ਹੈਗੇ ਨੇ ਤੇ ਰੀੜ੍ਹ ਦੀ ਹੱਡੀ ਹੈ, ਉਹ ਵੀ ਗਲੀ ਜਾਂਦੀ ਹੈ ਤੇ ਬਹੁਤ ਮੰਦਾ ਹਾਲ ਹੈ। ਮੈਂ ਗਰੀਬ ਬੰਦਾ ਹੈਗਾ, ਦਿਹਾੜੀਦਾਰ ਹੈਗਾ, ਦਿਹਾੜੀ ਕਰਕੇ ਮਸਾਂ ਟਾਈਮ ਪਾਸ ਕਰੀ ਜਾਂਦਾ ਹੈਗਾ ਤੇ ਹਰ ਘਰ ਦੀ ਹਾਲਾਤ ਵੇਖੀ ਜਾਵੇ।